ਸਵਾਗਤ, ਮੈਂ ਰੀਨਾ ਸੁਮਨ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹਾਂ ਲੈ ਕੇ ਤੁਹਾਡਾ ਆਪਣਾ ਹੀ ਸਾਹਿਤਿਕ ਪ੍ਰੋਗਰਾਮ ਜਿਸ ਦਾ ਨਾਮ ਹੈ Shabad Lok। ਸੋ ਸਾਰੇ ਹੀ ਡੀਡੀ ਪੰਜਾਬੀ ਦੇ ਸਾਡੇ ਦਰਸ਼ਕਾਂ ਨੂੰ ਇੰਤਜ਼ਾਰ ਰਹਿੰਦਾ ਹੈ ਕਿ ਸਾਡੇ ਸਾਹਿਤਿਕ ਪ੍ਰੋਗਰਾਮ ਦੇ ਵਿੱਚ ਅਸੀਂ ਕਿਸ ਸ਼ਖਸੀਅਤ ਨੂੰ ਸੱਦਾ ਦੇਣ ਜਾ ਰਹੇ ਹਾਂ। ਸੋ ਗੱਲ ਕਰਦੇ ਹਾਂ ਪੰਜਾਬੀ ਕਹਾਣੀ ਦੀ। ਸੋ ਅਜੋਕੇ ਦੌਰ ਦੇ ਵਿੱਚ ਪੰਜਾਬੀ ਕਹਾਣੀ ਲੋਕ ਜੀਵਨ ਦੇ ਨਾਲ ਡੂੰਘੀ ਜੁੜੀ ਹੋਈ ਹੈ, ਜੋ ਕਿ ਨਾ ਸਿਰਫ ਸਾਡਾ ਮਨੋਰੰਜਨ ਕਰਦੀ ਹੈ, ਸੋ ਸਗੋਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਜਟਿਲ ਸਮੱਸਿਆਵਾਂ ਨੂੰ ਵੀ ਪਰਤ ਦਰ ਪਰਤ ਖੋਲਦੀ ਜਾਂਦੀ ਹੈ। ਸੋ ਅਜੋਕੇ ਦੌਰ ਦੇ ਵਿੱਚ ਸਾਡੇ ਕਹਾਣੀਕਾਰ ਸਮਾਜ ਦੇ ਵਿੱਚ ਵਿਚਰ ਰਹੀਆਂ ਸਮੱਸਿਆਵਾਂ ਨੂੰ ਕੇਂਦਰ ਵਿੱਚ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਕਹਾਣੀ ਦਾ ਰੂਪ ਦਿੰਦੇ ਨੇ। ਸੋ ਸਾਡੇ ਅੱਜ ਦੇ ਮਹਿਮਾਨ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਸੋ ਗੱਲ ਕੀਤੀ ਜਾਵੇ ਮਹਾਕਵੀ ਸਾਧੂ ਦਇਆ ਸਿੰਘ ਜੀ ਹੁਣਾਂ ਦੀ, ਤਾਂ ਉਹਨਾਂ ਦੇ ਪੜਪੋਤਰੇ ਗੁਰਮੀਤ ਆਰਿਫ਼ ਜੀ ਅੱਜ ਸਾਡੇ ਸਟੂਡੀਓ 'ਚ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਪਹਿਲਾਂ ਆਖ ਲੈਂਦੇ ਉਹਨਾਂ ਨੂੰ ਜੀ ਆਇਆਂ। ਸੋ ਸਰ ਨਿੱਘੀ ਜੀ ਆਇਆਂ, ਸਾਡੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਕਿ ਸਾਡੇ ਸ਼ਾਰਟ ਟਾਈਮ ਦੇ ਵਿੱਚ ਸੱਦੇ ਨੂੰ ਕਬੂਲ ਕਰਦੇ ਹੋਏ ਤੁਸੀਂ ਸਾਡੇ ਸਟੂਡੀਓ 'ਚ ਪਹੁੰਚ ਚੁੱਕੇ ਹੋ।
ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ
ਔਰ Doordarshan ਕੇਂਦਰ ਜਲੰਧਰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਔਰ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤਾਂ ਜੋ ਮੈਂ ਤੁਹਾਡੇ ਸਾਰਿਆਂ ਦੀ ਬਦੌਲਤ ਅੱਜ ਇਸ ਮੰਚ ਤੇ ਤੁਹਾਡੇ ਸਾਰਿਆਂ ਦੇ ਨਾਲ ਰੂਬਰੂ ਹੋ ਰਿਹਾ।
ਜੀ ਜੀ ਗੁਰਮੀਤ ਆਰਿਫ਼ ਜੀ, ਪਹਿਲਾਂ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਤੁਹਾਡੇ ਪੜਦਾਦਾ ਜੀ ਦਾ, ਜਿਹੜੇ ਕਿ ਇੱਕ ਮਹਾਕਵੀ ਹੋਏ ਨੇ, ਜੋ ਕਿ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਸੋ ਬੜੇ ਅਦਬ ਦੇ ਨਾਲ ਉਹਨਾਂ ਦਾ ਨਾਮ ਜਿਹੜਾ ਹੈ ਕਿ ਲਿਆ ਜਾਂਦਾ ਹੈ।
ਜੀ ਜੀ
ਗੱਲ ਕਰ ਲਈ ਜਾਵੇ ਤੁਹਾਡੇ ਬਚਪਨ ਦੀ, ਪਰਿਵਾਰਕ ਪਿਛੋਕੜ ਦੀ, ਪੜ੍ਹਾਈ ਲਿਖਾਈ ਤੇ ਕੰਮਕਾਜ ਦੀ, ਤੇ ਅਸੀਂ ਚਾਹੁੰਦੇ ਹਾਂ ਕਿ ਉਸ ਦੇ ਉੱਪਰ ਵੀ ਇੱਕ ਜਿਹੜੀ ਝਾਤ ਆ ਉਹ ਜ਼ਰੂਰ ਪਾ ਲਈ ਜਾਵੇ।
ਜੀ। ਮੇਰਾ ਬਚਪਨ ਜਨਮ ਜਿਹੜਾ ਸੀਗਾ ਉਹ ਪਿੰਡ ਸ਼ੇਰਪੁਰ ਤੈਬਾਂ, ਤਹਿਸੀਲ ਮੋਗਾ ਤੇ ਜ਼ਿਲ੍ਹਾ ਵੀ ਮੋਗਾ।
ਜੀ ਜੀ।
ਪੱਚੀ ਮਾਰਚ ਉੱਨੀ ਸੌ ਤਰਾਸੀ ਨੂੰ ਮੇਰਾ ਜਨਮ ਹੋਇਆ।
ਹੂੰ
ਮੇਰੇ ਪਿਤਾ ਜੀ ਸਰਦਾਰ ਜੋਗਿੰਦਰ ਸਿੰਘ ਔਰ ਮਾਤਾ ਸ਼੍ਰੀਮਤੀ ਸੁਖਦੇਵ ਕੌਰ ਜੀ। ਔਰ ਮੈਂ ਮੁੱਢਲੀ ਪੜ੍ਹਾਈ ਆਪਣੇ ਉਸ ਪਿੰਡ ਦੇ ਵਿੱਚੋਂ ਹੀ ਕੀਤੀ ਔਰ ਉਸ ਤੋਂ ਬਾਅਦ ਮੈਂ ਉਚੇਰੀ ਸਿੱਖਿਆ ਵਾਸਤੇ ਜਲੰ ਲੁਧਿਆਣੇ ਚਲਾ ਗਿਆ ਅਤੇ ਹੁਣ ਉਸ ਟਾਈਮ ਆਪਣੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਮੈਂ ਲੁਧਿਆਣੇ ਦੇ ਵਿੱਚ ਹੀ ਹਾਂ, ਆਪਣੇ ਪਰਿਵਾਰ ਦੇ ਸਮੇਤ ਉੱਥੇ ਹੀ ਰਹਿ ਰਿਹਾ।
ਹੂੰ ਜੀ ਜੀ।
ਜੀ
Gurmeet Arif ਜੀ, ਗੱਲ ਕੀਤੀ ਜਾਵੇ ਤੁਹਾਡੀ ਲੇਖਣੀ ਦੀ, ਤਾਂ ਉਹ ਕਿਹੜੀ ਭਾਵਨਾ ਸੀ ਜਾਂ ਸਮਾਂ ਸੀ, ਸਥਿਤੀ ਸੀ ਜਾਂ ਕਿਹੜੀ ਵੇਦਨਾ ਸੀ ਜਿਸ ਨੇ ਤੁਹਾਨੂੰ ਕਹਾਣੀ ਲਿਖਣ ਲਈ ਮਜਬੂਰ ਕਰ ਦਿੱਤਾ?
ਜੀ। ਸਾਹਿਤਕ ਚੇਟਕ ਜਿਹੜੀ ਹੈਗੀ ਨਾ ਜੀ, ਇਹ ਵੈਸੇ ਗੋਡ ਗਿਫਟ ਹੈ ਔਰ ਮੈਂ ਸਮਝਦਾ ਕਿ ਇਹ ਜਿਹੜੀ ਕਲਾ ਹੈਗੀ ਆ, ਇੱਕ ਤੋਂ ਸਿੱਖੀ ਨਹੀਂ ਜਾ ਸਕਦੀ, ਇਹ ਕੁਦਰਤੀ ਰੂਪ ਦੇ ਵਿੱਚ ਤੁਹਾਡੇ ਅੰਦਰ ਹੀ ਹੁੰਦੀ ਆ।
ਹੂੰ ਹੂੰ ਹੂੰ
ਔਰ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਂ ਉਸ ਮਹਾਨ ਕਵੀ ਸਾਧੂ ਦਇਆ ਸਿੰਘ ਜੀ ਆਰਿਫ਼ ਸਾਹਿਬ, ਜਿਨ੍ਹਾਂ ਨੇ ਜ਼ਿੰਦਗੀ ਦਾ ਸੌ ਸਾਲ ਦਾ ਹਵਾਲ ਲਿਖਿਆ ਜ਼ਿੰਦਗੀ ਬਿਲਾਸ, ਔਰ ਅਠਾਰ੍ਹਵੀਂ ਸਦੀ ਦੇ ਅਤੇ ਉੱਨੀਵੀਂ ਸਦੀ ਦੇ ਮਹਾਨ ਕਵੀ ਹੋਏ ਨੇ ਔਰ ਉਹਨਾਂ ਦੇ ਪਰਿਵਾਰ ਦੇ ਵਿੱਚ ਹੋਇਆ।
ਜੀ, ਹੂੰ ਹੂੰ
ਔਰ ਮੈਨੂੰ ਜਿਹੜੀ ਇਹ ਦਾਤ ਸੀਗੀ ਕਾਵਿ ਤੋਂ ਲੈ ਕੇ ਕਹਾਣੀ ਦੇ ਰੂਪ ਦੇ ਵਿੱਚ ਮਿਲੀ ਔਰ ਮੈਂ ਕਹਾਣੀ ਲਿਖਣ ਲੱਗਿਆ।
ਹੂੰ। ਜੀ।
ਬਚਪਨ ਦੇ ਵਿੱਚ ਕਹਾਣੀ ਪੜ੍ਹਨ ਦਾ ਸ਼ੌਕ ਸੀਗਾ।
ਹੂੰ।
ਮੈਂ ਸਭ ਤੋਂ ਪਹਿਲਾਂ ਗੁਰਮੀਤ ਕੰਡਿਆਲਵੀ ਦਾ ਕਹਾਣੀ ਸੰਗ੍ਰਹਿ ਜਿਹੜਾ ਸੀ ਅੱਕ ਦਾ ਬੂਟਾ, ਜਿਹੜਾ ਸ਼ਾਇਦ ਉੱਨੀ ਸੌ ਛਿਆਨਵੇਂ ਜਾਂ ਸਤਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਉਹਨੂੰ ਪਹਿਲਾਂ ਵਾਚਿਆ, ਉਹਨੂੰ ਪੜ੍ਹਿਆ।
ਜੀ।
ਫਿਰ ਉਸ ਤੋਂ ਬਾਅਦ ਹੋਰ ਸਾਹਿਤ ਪੜ੍ਹਿਆ ਔਰ ਇਸੇ ਤਰੀਕੇ ਨਾਲ ਸੰਨ ਦੋ ਹਜ਼ਾਰ ਦੋ ਦੇ ਵਿੱਚ ਮੈਂ ਪਹਿਲੀ ਕਹਾਣੀ ਜਿਹੜੀ ਆਪਣੀ ਉਹ ਲਿਖੀ ਸੀ ਔਰ ਜਿਹੜੀ ਅਜੀਤ ਮੈਗਜ਼ੀਨ ਦੇ ਵਿੱਚ ਉਹ ਪ੍ਰਕਾਸ਼ਿਤ ਹੋਈ, ਤੇ ਫਿਰ ਉਸ ਤੋਂ ਬਾਅਦ ਦੌਰ ਚੱਲਦਾ ਚੱਲਦਾ ਹੁਣ ਤੱਕ ਇੱਥੋਂ ਤੱਕ ਪਹੁੰਚ ਗਏ।
ਹੂੰ। ਜੀ। ਹੂੰ। ਜੀ। ਨਿਰੰਤਰ ਚੱਲ ਰਿਹਾ ਜੀ।
ਜੀ
ਆਰਿਫ ਸਾਹਿਬ, ਜਿਸ ਤਰ੍ਹਾਂ ਤੁਸੀਂ ਆਪਣੇ ਦਾਦਾ ਜੀ ਦਾ ਵੀ ਜ਼ਿਕਰ ਕੀਤਾ ਹੈ, ਪਰਿਵਾਰ ਦੇ ਵਿੱਚ ਵੀ ਜਿਸ ਤਰ੍ਹਾਂ ਕਹਿ ਲਓ ਕਿ ਇੱਕ ਗੁੜ੍ਹਤੀ ਦੇ ਰੂਪ ਵਿੱਚ ਤੁਹਾਨੂੰ ਜਿਹੜੀ ਇਹ ਕਲਮ ਮਿਲੀ ਹੋਈ ਹੈ, ਹਨਾ, ਕਿ ਲਿਖਣ ਦਾ ਸਬੱਬ ਬਣਿਆ ਤੁਹਾਡਾ।
ਜੀ ਜੀ
ਗੱਲ ਕੀਤੀ ਜਾਵੇ ਤੁਹਾਡੇ ਪਹਿਲੇ ਕਹਾਣੀ ਸੰਗ੍ਰਹਿ ਦੀ, ਲਕੀਰਾਂ ਵਿੱਚ ਘਿਰੇ ਹੋਏ, ਤੇ ਇਸ ਦੇ ਨਾਲ ਤੁਹਾਨੂੰ ਸਾਹਿਤਿਕ ਹਲਕਿਆਂ ਦੇ ਵਿੱਚ ਕਾਫੀ ਪਹਿਚਾਣ ਮਿਲੀ, ਸੋ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਜੀ ਜੀ ਜੀ। ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਜਦੋਂ ਮਤਲਬ ਪਾਠਕ, ਚਿੰਤਕ, ਆਲੋਚਕ ਜਦੋਂ ਸਾਡੀਆਂ ਇਹਨਾਂ ਰਚਨਾਵਾਂ ਦੀ ਸਰਾਹਨਾ ਕਰਦੇ ਆ ਔਰ ਇਹਨਾਂ ਨੂੰ ਸਾਹਿਤਕ ਹਲਕਿਆਂ ਦੇ ਵਿੱਚ ਵਿਚਾਰਿਆ ਜਾਂਦਾ ਔਰ ਇੱਕ ਗੱਲ ਦਾ ਸਕੂਨ ਮਿਲਦਾ ਹੈ ਕਿ ਹਾਂਜੀ, ਅਸੀਂ ਵੀ ਕੁਝ ਸਮਾਜ ਨੂੰ, ਸਾਹਿਤ ਨੂੰ ਕੁਝ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ।
ਜੀ। ਹੂੰ। ਹੂੰ। ਜੀ। ਜੇ ਦੇਖਿਆ ਜਾਵੇ ਤਾਂ ਹੁਣ ਤੱਕ ਤੁਹਾਡੀਆਂ ਕਿੰਨੀਆਂ ਕੁ ਜਿਹੜੀਆਂ ਕਹਾਣੀਆਂ ਨੇ ਜਾਂ ਤੁਹਾਡੀਆਂ ਸਾਹਿਤਿਕ ਪੁਸਤਕਾਂ ਨੇ, ਉਹ ਕਿੰਨੀਆਂ ਕੁ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਇੱਕ ਕਹਾਣੀ ਸੰਗ੍ਰਹਿ ਮੇਰਾ ਲਕੀਰਾਂ ਵਿੱਚ ਘਿਰੇ ਹੋਏ ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ।
ਹੂੰ।
ਫਿਰ ਇਹਦਾ ਦੂਜਾ ਐਡੀਸ਼ਨ ਦੋ ਹਜ਼ਾਰ ਇੱਕੀ ਦੇ ਵਿੱਚ ਛਪਿਆ ਔਰ ਇਸ ਦੇ ਨਾਲ ਨਾਲ ਮੈਂ ਸੰਪਾਦਨਾ ਦੇ ਖੇਤਰ ਦੇ ਵਿੱਚ ਵੀ ਥੋੜ੍ਹਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਹੂੰ।
ਦੋ ਹਜ਼ਾਰ ਤੇਈ ਦੀ ਚੋਣਵੀਂ ਕਹਾਣੀ ਉਹ ਮੈਂ ਕੀਤੀ ਹੈ, ਰੰਗ ਤਿਲਿਸਮ ਤੇ ਹੋਰ ਕਹਾਣੀਆਂ।
ਜੀ। ਹੂੰ। ਹੂੰ।
ਔਰ ਇਸ ਦੇ ਨਾਲ ਹੀ ਮੇਰਾ ਜਿਹੜਾ ਅਗਲਾ ਕਹਾਣੀ ਸੰਗ੍ਰਹਿ ਹੈ ਉਹਦਾ ਖਰੜਾ ਤਿਆਰ ਹੈ ਔਰ ਕੁਛ ਟਾਈਮ ਦੇ ਵਿੱਚ ਹੀ ਅਸੀਂ ਉਹ ਮਤਲਬ ਉਹਨੂੰ ਛਪਾਵਾਂਗੇ।
ਹੂੰ। ਜੀ।
ਔਰ ਜਿਹੜਾ ਸੰਪਾਦਨਾ ਦਾ ਕੰਮ ਹੈ ਉਹ ਵੀ ਮੇਰਾ ਨਿਰੰਤਰ ਚੱਲ ਰਿਹਾ ਹੈਗਾ। ਜਿਹੜੀ ਦੋ ਹਜ਼ਾਰ ਚੌਵੀ ਦੀ ਕਹਾਣੀ ਹੈ ਬਰਫ਼ ਦੀ ਬੁਲਬੁਲ ਤੇ ਹੋਰ ਕਹਾਣੀਆਂ, ਉਹ ਪ੍ਰਕਾਸ਼ਨਾਂ ਦੇ ਅੰਡਰ ਹੈ, ਉਹ ਵੀ ਬਹੁਤ ਜਲਦ ਮਾਰਕੀਟ ਦੇ ਵਿੱਚ ਆ ਜਾਏਗਾ।
ਜੀ। ਹੂੰ। ਹੂੰ ਹੂੰ ਹੂੰ। ਆ ਜਾਏਗਾ ਜੀ।
ਜੀ
ਗੱਲ ਕੀਤੀ ਜਾਵੇ ਤੁਹਾਡੇ ਕਹਾਣੀ ਸੰਗ੍ਰਹਿ ਲਕੀਰਾਂ ਵਿੱਚ ਘਿਰੇ ਹੋਏ ਦੀ, ਤਾਂ ਇਸ ਦਾ ਪਲਾਂਟ ਤੁਹਾਡੇ ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਆਇਆ ਤੇ ਇਸ ਕਹਾਣੀ ਦੇ ਕਿਸ ਪਾਤਰ ਨੇ ਤੁਹਾਨੂੰ ਇਹ ਕਹਾਣੀ ਲਿਖਣ ਲਈ ਮਜਬੂਰ ਕਰ ਦਿੱਤਾ?
ਜੀ ਜੀ। ਲਕੀਰਾਂ ਵਿੱਚ ਘਿਰੇ ਹੋਏ ਕਹਾਣੀ ਜਿਹੜੀ ਹੈਗੀ ਆ ਉਹ ਪੇਂਡੂ ਸਮਾਜ ਦੇ ਵਿੱਚ ਜਿਹੜੀ ਨਿੱਘਰ ਰਹੀ ਸਾਡੀ ਜਿਹੜੀ ਅਰਥ ਵਿਵਸਥਾ ਹੈਗੀ ਹੈ, ਜਿਹਦੇ ਵਿੱਚ ਆਰਥਿਕ ਪੱਖ ਤੋਂ ਕਮਜ਼ੋਰ ਵਰਗ ਹੈ ਜਿਹੜਾ, ਜਿਹਨੂੰ ਦਬਾਇਆ ਜਾਂਦਾ ਹਮੇਸ਼ਾ ਤੋਂ ਹੀ, ਔਰ ਉਹਦੇ ਸੰਦਰਭ ਦੇ ਵਿੱਚ ਇੱਕ ਚੋਣ ਹੋ ਰਹੀ ਸੀਗੀ ਪੰਚਾਇਤ ਦੀ, ਜਿਹਦੇ ਵਿੱਚ ਮੈਂ ਇਹ ਸਾਰਾ ਵਰਤਾਰਾ ਮੈਂ ਵਾਪਰਦਾ ਦੇਖਿਆ।
ਹੂੰ। ਜੀ। ਹੂੰ। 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 ਹੂੰ।
ਅਤੇ ਉਸ ਤੋਂ ਬਾਅਦ ਮੇਰੇ ਜ਼ਿਹਨ ਦੇ ਵਿੱਚ ਇਹ ਆਇਆ ਕਿ ਇੱਦਾਂ ਦੇ ਜਿਹੜੇ ਪਾਤਰ ਨੇ, ਚੰਦ ਸਿੰਘ ਵਰਗੇ ਪਾਤਰ, ਜੋ ਆਪਣੇ ਹੱਕਾਂ ਦੀ ਖਾਤਰ, ਦਬਾਏ ਗਏ ਹੱਕਾਂ ਦੀ ਖਾਤਰ ਉਹਨਾਂ ਨੂੰ ਦੁਬਾਰਾ ਮਤਲਬ ਹਾਸਲ ਕਰਨ ਦੇ ਲਈ ਜਿਹੜੀ ਲੜਾਈ ਹੈਗੀ ਉਹ ਕਿਸ ਤਰੀਕੇ ਨਾਲ ਲੜਦੇ ਨੇ।
ਹੂੰ ਹੂੰ। ਹੂੰ।
ਤਾਂ ਇਹ ਕਹਾਣੀ ਇੱਕ ਨਿਵੇਕਲੇ ਤਰ੍ਹਾਂ ਦੀ ਕਹਾਣੀ ਸੀਗੀ, ਕਿਉਂਕਿ ਅਸੀਂ ਦਲਿਤ ਸਮਾਜ ਦੀ ਤਰਾਸਦੀ ਨੂੰ ਹਮੇਸ਼ਾ ਚਿਤਰਣ ਕਰਦੇ ਹਾਂ ਜਾਂ ਦੂਜੀਆਂ ਜਿਹੜਾ ਸਾਹਿਤ ਅਸੀਂ ਪੜ੍ਹਦੇ ਹਾਂ ਉਹਦੇ ਵਿੱਚ ਇਹੀ ਚੀਜ਼ਾਂ ਆਉਂਦੀਆਂ ਨੇ ਕਿ ਹਾਂਜੀ ਇਹਨਾਂ ਦੇ ਉੱਤੇ ਹਾਵੀ ਹੋਇਆ ਜਾਂਦਾ, ਇਹਨਾਂ ਨੂੰ ਦਬਾਇਆ ਜਾਂਦਾ, ਇਹਨਾਂ ਦੇ ਹੱਕ ਮਾਰੇ ਜਾਂਦੇ ਨੇ।
ਜੀ। ਹੂੰ। ਹੂੰ।
ਪਰ ਮੇਰਾ ਜਿਹੜਾ ਨਜ਼ਰੀਆ ਸੀਗਾ ਇਸ ਵਿਸ਼ੇ ਨੂੰ ਸੋਚਣ ਦਾ ਵੱਖਰਾ ਸੀਗਾ ਕਿ ਆਪਣੇ ਹੱਕ ਸੰਘਰਸ਼ ਦੇ ਨਾਲ ਪ੍ਰਾਪਤ ਵੀ ਕੀਤੇ ਜਾ ਸਕਦੇ ਆ।
ਹੂੰ।
ਤਾਂ ਚੰਦ ਸਿੰਘ ਪਾਤਰ ਇੱਕ ਜਾਂਬਾਜ਼ ਪਾਤਰ ਸੀਗਾ ਜਿਹੜਾ ਮੇਰੇ ਜ਼ਿਹਨ ਦੇ ਵਿੱਚ ਹਰ ਸਮੇਂ ਹੀ ਉਹ ਉੱਗਿਆ ਰਹਿੰਦਾ ਹੈ।
ਹੂੰ। ਹੂੰ।
ਉਸੇ ਤਰੀਕੇ ਨਾਲ ਹੀ ਉਹ ਅੱਜ ਵੀ ਮਤਲਬ ਸਾਕਾਰ ਜਦੋਂ ਮੈਂ ਪੜ੍ਹਦਾ ਆਪਣੀ ਕਹਾਣੀ ਲਿਖੀ ਨੂੰ ਤਾਂ ਉਸ ਮੇਰੇ ਸਾਹਮਣੇ ਆ ਕੇ ਖੜ੍ਹ ਜਾਂਦਾ ਅਤੇ ਮੈਨੂੰ ਮਤਲਬ ਇਹ ਮਾਣ ਮਹਿਸੂਸ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਵਰਗ ਦੇ ਵਿੱਚ ਵੀ ਇਸ ਤਰ੍ਹਾਂ ਦੇ ਜੁਝਾਰੂ ਯੋਧੇ ਹੈਗੇ ਆ ਜਿਹੜੇ ਆਪਣੇ ਮਾਰਲੇ ਹੱਕਾਂ ਦੀ ਖਾਤਰ ਜਾਂ ਜਿਹੜੇ ਆਪਣੇ ਲੋਕਾਂ ਦੀ ਖਾਤਰ ਲੜਨ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ।
ਹੂੰ। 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 ਜੀ, ਅ, ਜਿਸ ਤਰ੍ਹਾਂ ਤੁਹਾਡੀ ਇਹ ਜਿਹੜੀ ਕਹਾਣੀ ਹੈ, ਮੈਨੂੰ ਲੱਗਦਾ ਵੀ ਬਿਲਕੁਲ ਵੱਖਰੀ ਜਿਹੀ ਸੀ, ਇਸ ਤਰ੍ਹਾਂ ਦਾ ਕਿਸੇ ਨੇ ਲਿਖਿਆ ਨਹੀਂ, ਤੇ ਤੁਸੀਂ ਇਸ ਕਹਾਣੀ ਦੇ ਜ਼ਰੀਏ ਸਾਡੇ ਸਮਾਜ ਨੂੰ ਇੱਕ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ।
ਜੀ ਜੀ ਜੀ
ਅ, ਤੁਹਾਨੂੰ ਕੀ ਲੱਗਦਾ ਵੀ ਇਸ ਵਿੱਚ ਤੁਸੀਂ ਕਿੰਨਾ ਕੁ ਕਾਮਯਾਬ ਹੋਏ ਹੋ?
ਮੈਂ ਜਿੱਥੋਂ ਤੱਕ ਆਪਣੀ ਕਹਾਣੀ ਦੇ ਨਾਲ ਜਿੰਨਾ ਇਨਸਾਫ ਕਰ ਸਕਿਆ,
ਹੂੰ।
ਮੈਨੂੰ ਐਂ ਲੱਗਦਾ ਹੈ ਕਿ ਅਗਰ ਕੋਈ ਪਾਠਕ ਇਸ ਕਹਾਣੀ ਨੂੰ ਪੜ੍ਹੇਗਾ ਤਾਂ ਉਹ ਚਾਹੇ ਕੋਈ ਵੀ ਵਰਗ ਹੋਵੇ ਜਿਹਨੂੰ ਦਬਾਇਆ ਜਾ ਰਿਹਾ, ਤਾਂ ਉਹ ਇਸ ਕਹਾਣੀ ਨੂੰ ਪੜ੍ਹ ਕੇ ਮਤਲਬ ਉਹਦੇ ਅੰਦਰ ਇੱਕ ਐਨਰਜੀ ਆਏਗੀ ਔਰ ਉਹ ਆਪਣੇ ਹੱਕ ਨੂੰ ਪ੍ਰਾਪਤ ਕਰਨ ਦੀ ਖਾਤਰ ਉਹਦੇ ਲਈ ਉਹ ਲੜਾਈ ਲੜਨ ਦੇ ਲਈ ਉਮਗੇਗਾ ਜ਼ਰੂਰ।
ਹੂੰ। ਜੀ। ਹੂੰ। ਹੂੰ। ਜੀ, ਅ, ਜਿਸ ਤਰ੍ਹਾਂ ਤੁਸੀਂ ਇਸ ਕਹਾਣੀ ਦੇ ਚਿਤਰਣ ਦੇ ਰਾਹੀਂ ਸਮਾਜ ਦੀਆਂ ਸਮੱਸਿਆਵਾਂ ਨੂੰ ਉਜਾਗਰ ਕੀਤਾ, ਅ, ਕੀ ਲੱਗਦਾ ਕਿ ਅਜੋਕੇ ਦੌਰ ਦੇ ਵਿੱਚ ਵੀ ਦਲਿਤ ਸਮਾਜ ਦੀ ਸਥਿਤੀ ਜਿਹੜੀ ਆ ਉਹ ਅਜਿਹੀ ਹੈ?
ਜੀ। ਨਹੀਂ, ਫਿਲਹਾਲ ਜੇ ਅਸੀਂ ਦੇਖਿਆ ਜਾਵੇ ਤਾਂ ਪਹਿਲਾਂ ਨਾਲੋਂ ਕਾਫੀ ਫਰਕ ਪਿਆ ਹੈ ਕਿ ਜਿਹੜਾ ਸਾਡਾ ਦਲਿਤ ਸਮਾਜ ਦਾ ਜਿਹੜਾ ਸ਼ਹਿਰੀ ਜੀਵਨ ਹੈਗਾ ਉਹਦੇ ਵਿੱਚ ਸੁਧਾਰ ਆਇਆ ਹੈ, ਕੁਛ ਕੁ ਪੇਂਡੂ ਜੀਵਨ ਦੇ ਵਿੱਚ ਸੁਧਾਰ ਆਇਆ ਹੈ, ਬਟ ਲੰਬੇ ਸਮੇਂ ਤੋਂ ਵੱਡੇ ਪੱਧਰ ਦੇ ਉੱਤੇ ਹਾਲੇ ਓਨਾ ਸੁਧਾਰ ਨਹੀਂ ਆਇਆ।
ਹੂੰ। ਜੀ। ਹੂੰ। ਜੀ।
ਪਰ ਜਿਸ ਤਰੀਕੇ ਨਾਲ ਸਾਡੀ ਜਿਹੜੇ ਦਲਿਤ ਸਮਾਜ ਦੇ ਜਾਂ ਜਿਹੜੇ ਦਮਿਤ ਵਰਗ ਹੈਗਾ ਉਹਦੇ ਵਿੱਚੋਂ ਆ ਰਹੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਹੈਗੇ ਆ ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋ ਰਹੇ ਆ, ਤਾਂ ਮੈਨੂੰ ਲੱਗਦਾ ਕਿ ਜਿੰਨਾ ਕੁ ਥੋੜ੍ਹਾ ਬਹੁਤ ਅਗਰ ਉਹਦੇ ਵਿੱਚ ਰਹਿ ਗਿਆ ਹੈਗੀ ਆ ਕੋਈ ਕਮੀ ਪੇਸ਼ੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੂਰੀ ਹੋ ਜਾਏਗੀ।
ਹੂੰ। ਹੂੰ। ਹੋ ਜਾਏਗੀ ਜੀ। ਅ, ਆਰਿਫ ਸਾਹਿਬ, ਜੇ ਗੱਲ ਕੀਤੀ ਜਾਵੇ ਪੰਜਾਬੀ ਕਹਾਣੀ ਦੀ ਤਾਂ ਮਨੁੱਖ ਦੇ ਮਨੋਵਿਗਿਆਨ ਦੀ, ਤਾਂ ਇਸ ਦਾ ਕੀ ਸੰਬੰਧ ਵੇਖਦੇ ਹੋ ਤੁਸੀਂ?
ਜੀ। ਪੰਜਾਬੀ ਕਹਾਣੀ ਬੇਸਿਕਲੀ ਇਨਸਾਨ ਦਾ ਮਨੋਵਿਗਿਆਨ ਹੀ ਹੈ।
ਹੂੰ।
ਮਨੋਵਿਗਿਆਨ ਤੋਂ ਬਿਨਾਂ ਪੰਜਾਬੀ ਕਹਾਣੀ ਜਾਂ ਕਿਸੇ ਵੀ ਭਾਸ਼ਾ ਦੀ ਜਿਹੜੀ ਕਹਾਣੀ ਹੈ ਉਹਨੂੰ ਅਸੀਂ ਸੰਪੂਰਨ ਨਹੀਂ ਸਮਝਦੇ, ਕਿਉਂਕਿ ਤੁਹਾਡੇ ਮਨ ਦੇ ਅੰਦਰ ਕੀ ਚੱਲ ਰਿਹਾ, ਕਿਸੇ ਮਨ ਦੀ ਸੰਵੇਦਨਾ ਨੂੰ ਫੜਨਾ ਅਤੇ ਉਹਦੇ ਉਸ ਸੰਵੇਦਨਾ ਨੂੰ ਕਹਾਣੀ ਦੇ ਰੂਪ ਦੇ ਵਿੱਚ ਲਿਖਣਾ ਇੱਕ ਕਹਾਣੀਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ।
ਜੀ। ਹੂੰ। ਜੀ। ਜੀ। ਜੀ।
ਔਰ ਮੈਂ ਸਮਝਦਾ ਕਿ ਮਨੋਵਿਗਿਆਨ ਜਿਹੜਾ ਹੈਗਾ ਇਹਦਾ ਮੁੱਖ ਧੁਰਾ ਹੈ ਕਹਾਣੀ ਦਾ।
ਹੂੰ।
ਮਨੋਵਿਗਿਆਨ ਤੋਂ ਬਿਨਾਂ ਜਿਹੜੀ ਕਹਾਣੀ ਹੈ ਉਹ ਸੰਪੂਰਨ ਨਹੀਂ ਹੋ ਸਕਦੀ।
ਜੀ, ਅ, ਗੱਲ ਕੀਤੀ ਜਾਵੇ ਰੰਗ ਤਸਲੀਮ ਤੇ ਹੋਰ ਤੁਹਾਡੀਆਂ ਕਹਾਣੀਆਂ ਦੀ, ਤਾਂ ਕਹਾਣੀ ਲਿਖਦੇ ਸਮੇਂ ਕਿਹੜੇ-ਕਿਹੜੇ ਮਾਪਦੰਡਾਂ ਦਾ ਤੁਸੀਂ ਖਾਸ ਧਿਆਨ ਰੱਖਦੇ ਹੋ?
ਹਰ ਇੱਕ ਕਹਾਣੀਕਾਰ ਦਾ ਜਿਹੜਾ ਆਪਣਾ ਨਜ਼ਰੀਆ ਹੁੰਦਾ ਕਹਾਣੀ ਨੂੰ ਲਿਖਣ ਦਾ, ਪਰ ਮੈਂ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਤਿੰਨ ਚਾਰ ਚੀਜ਼ਾਂ ਨੂੰ ਦੇਖ ਕੇ ਕਹਾਣੀ ਨੂੰ ਰਚਦਾ, ਉਹਦੇ ਵਿੱਚ ਕੀ ਹੈ ਜੀ ਕਿ ਪਹਿਲਾ ਤਾਂ ਪਾਤਰ ਉਸਾਰੀ
ਹੂੰ ਹੂੰ ਜੀ। ਜੀ,
ਦੂਸਰਾ ਪਾਤਰ ਦੀ ਜਾਣ ਪਛਾਣ ਤੀਸਰਾ ਹੈਗਾ ਕਿ ਤੁਹਾਡਾ ਵਿਸ਼ਾ ਵਿਸ਼ਾ ਜਿਸ ਤੁਸੀਂ ਮੁੱਦੇ ਨੂੰ ਖੜਾ ਕਰਨਾ ਹੈ ਕਹਾਣੀ ਦੇ ਅੰਦਰ, ਉਹ ਮੁੱਦਾ, ਤੇ ਚੌਥਾ ਪਾਰਟ ਆ ਉਸ ਮੁੱਦੇ ਦਾ ਹੱਲ।
ਜੀ, ਜੀ, ਜੀ।
ਮੇਰੇ ਇਹ ਚਾਰ ਭਾਗ ਨੇ ਕਹਾਣੀ ਲਿਖਣ ਦੇ।
ਹੂੰ
ਇਹ ਚਾਰ ਭਾਗਾਂ ਦੇ ਨਾਲ ਮੈਨੂੰ ਲੱਗਦਾ ਕਿ ਮੈਂ ਕਹਾਣੀ ਸੰਪੂਰਨ ਤੌਰ ਤੇ ਲਿਖ ਪਾਉਣਾ।
ਜੀ। ਜਿਸ ਤਰ੍ਹਾਂ ਆਰਿਫ ਸਾਹਿਬ ਤੁਸੀਂ ਆਪਣੀਆਂ ਕਹਾਣੀਆਂ ਦੇ ਵਿੱਚ ਦਲਿਤ ਵਰਗ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰਦੇ ਹੋ, ਅਸੀਂ ਪੁੱਛਣਾ ਚਾਹਾਂਗੇ ਕਿ ਇਹ ਕਿਹੜੀ ਚੀਜ਼ ਆ, ਜਾਂ ਦਲਿਤ ਸਮਾਜ ਦੀ ਤੁਸੀਂ ਤਰਜਮਾਨੀ ਕਰਦੇ ਹੋ ਜਾਂ ਤੁਹਾਡੀ ਆਪਣੀ ਕੋਈ ਅੰਦਰੂਨੀ ਇਹ ਜਿਹੜੀ ਪੀੜਾ ਹੈ?
ਜੀ। ਬਚਪਨ ਦੇ ਵਿੱਚ ਤਾਂ ਮੈਂ ਸਾਰਾ ਸਮਾਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਗੁਜ਼ਾਰਿਆ, ਕਿਉਂਕਿ ਮੈਂ ਇੱਕ ਖੁਦ ਸ਼ੋਸ਼ਿਤ ਸਮਾਜ ਦਾ ਹਿੱਸਾ ਔਰ ਮੈਂ ਮਤਲਬ ਉਹ ਸਾਰੇ ਕੰਮ ਕੀਤੇ, ਉਸ ਸਮਾਜ ਦੇ ਵਿੱਚ ਰਿਹਾ।
ਹੂੰ ਜੀ, ਹੂੰ
ਔਰ ਮੈਨੂੰ ਐਂ ਲੱਗਦਾ ਕਿ ਜਿੰਨਾ ਚਿਰ ਤੁਹਾਡੇ ਕੋਲ ਕੋਈ ਨਿੱਜੀ ਅਨੁਭਵ ਨਹੀਂ ਹੈਗਾ ਜਾਂ ਤੁਹਾਡੇ ਕੋਲ ਪ੍ਰੋਪਰ ਤੱਥ ਵੇਰਵੇ ਕਿਸੇ ਸਬਜੈਕਟ ਦੇ ਅਕੋਰਡਿੰਗ ਨਹੀਂ ਹੈਗੇ, ਤਾਂ ਤੁਸੀਂ ਚੰਗੀ ਕਹਾਣੀ ਨਹੀਂ ਲਿਖ ਸਕਦੇ।
ਹੂੰ ਜੀ, ਹੂੰ
ਜਾਂ ਤਾਂ ਉਹ ਤੁਹਾਡੇ ਨਾਲ ਵਾਪਰਿਆ ਹੋਵੇ ਜਾਂ ਤੁਸੀਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਨੇੜੇ ਤੋਂ ਵੇਖਿਆ ਹੋਵੇ, ਫਿਰ ਹੀ ਤੁਸੀਂ ਜਿਹੜੀ ਚੰਗੀ ਰਚਨਾ ਉਹ ਕਰ ਸਕਦੇ ਹੋ ਜੀ।
ਹੂੰ ਹੂੰ ਕਰ ਸਕਦੇ ਹੋ। ਆਰਿਫ ਸਾਹਿਬ, ਜੇ ਗੱਲ ਕੀਤੀ ਜਾਵੇ ਤੁਹਾਡੀਆਂ ਕਹਾਣੀਆਂ ਦੀਆਂ, ਕਹਿੰਦੇ ਹੁੰਦੇ ਵੀ ਇੱਕ ਲੇਖਕ ਦੇ ਲਈ ਉਸ ਦੀਆਂ ਸਾਰੀਆਂ ਰਚਨਾਵਾਂ ਜਿੱਦਾਂ ਇੱਕ ਮਾਂ ਲਈ ਸਾਰੇ ਬੱਚੇ ਬਰਾਬਰ ਹੁੰਦੇ ਨੇ ਉਸ ਤਰ੍ਹਾਂ ਹੀ ਹੁੰਦੀਆਂ ਨੇ, ਪਰ ਫਿਰ ਵੀ ਕੋਈ ਇਸ ਤਰ੍ਹਾਂ ਦੀ ਕਹਾਣੀ ਜਿਸ ਨੇ ਤੁਹਾਨੂੰ ਅੰਦਰ ਤੱਕ ਹਲੂਣ ਕੇ ਰੱਖ ਦਿੱਤਾ ਹੋਵੇ, ਅਸੀਂ ਚਾਹੁੰਦੇ ਹਾਂ ਕਿ ਉਸ ਬਾਰੇ ਵੀ ਜੋ ਵੀ ਤੁਹਾਡੀਆਂ ਭਾਵਨਾਵਾਂ ਨੇ ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣ।
ਜੀ ਜੀ। ਮੇਰੀ ਇੱਕ ਕਹਾਣੀ ਸੰਗ੍ਰਹਿ ਦੇ ਵਿੱਚ ਇੱਕ ਕਹਾਣੀ ਹੈਗੀ ਆ ਕੱਦ।
ਹੂੰ
ਉਹਦੇ ਵਿੱਚ ਇੱਕ ਪਾਤਰ ਹੈ ਜਿਹੜਾ ਮੁੱਖ ਪਾਤਰ, ਉਹਦਾ ਨਾਮ ਗੁਰਦੀਪ ਹੈ।
ਜੀ।
ਗੁਰਦੀਪ ਇੱਕ ਬਹੁਤ ਹੀ ਦੱਬਿਆ ਹੋਇਆ ਬੰਦਾ ਹੈ, ਜੋ ਮਤਲਬ ਬਹੁਤ ਹੀ ਘੱਟ ਉਜਰਤ ਦੇ ਲਈ ਮਤਲਬ ਇੱਕ ਇੰਡਸਟਰੀ ਦੇ ਵਿੱਚ ਕੰਮ ਕਰਦਾ ਹੈ।
ਹੂੰ ਹੂੰ ਹੂੰ
ਔਰ ਉਹ ਉੱਥੇ ਦੇਖ ਰਿਹਾ ਹੈ ਕਿ ਮਤਲਬ ਇੰਡਸਟਰੀ ਦੇ ਵਿੱਚ ਆ ਕੇ ਵੀ ਅਸੀਂ ਆਪਣੇ ਆਪ ਦਾ ਸ਼ੋਸ਼ਣ ਹੀ ਕਰਵਾ ਰਹੇ ਹਾਂ, ਜਿਹਦੇ ਵਿੱਚ ਕੀ ਹੈ ਕਿ ਜਿਹੜਾ ਉੱਪਰਲਾ ਵਰਗ ਹੈਗਾ ਤੁਹਾਡੇ ਕੋਲੋਂ ਕੰਮ ਕਰਵਾਉਂਦਾ ਹੈ, ਤਾਂ ਉਹ ਇੰਨਾ ਕੁ ਜ਼ਿਆਦਾ ਕੰਮ ਦੇ ਘੰਟੇ ਵਧਣ ਕਾਰਨ ਉਹ ਇੰਨਾ ਕੁ ਜ਼ਿਆਦਾ ਕੰਮ ਦੇ ਵਿੱਚ ਬਿਜ਼ੀ ਹੋ ਜਾਂਦਾ ਕਿ ਆਪਣੇ ਪਰਿਵਾਰ ਨੂੰ ਹੈਗਾ ਉਹ ਸਮਾਂ ਨਹੀਂ ਦੇ ਪਾਉਂਦਾ।
ਹੂੰ ਜੀ। ਹੂੰ ਹੂੰ ਜੀ।
ਤਾਂ ਉਹ ਇਸ ਤਰ੍ਹਾਂ ਦੀ ਕਹਾਣੀ ਹੈ ਜਿਹਦੇ ਵਿੱਚ ਮਤਲਬ ਕਿਉਂਕਿ ਮੈਂ ਖੁਦ ਇੱਕ ਇੰਡਸਟਰੀ ਦੇ ਵਿੱਚ ਕੰਮ ਕਰਦਾ ਰਿਹਾ, ਤਾਂ ਉਸ ਚੀਜ਼ਾਂ ਨੂੰ ਉਹਨਾਂ ਨੂੰ ਮੈਂ ਬੜੇ ਨੇੜੇ ਤੋਂ ਦੇਖਿਆ ਕਿ ਓਵਰਨਾਈਟ ਵਰਕ ਕਰਨਾ ਆਪਣੇ ਖਰਚੇ ਚਲਾਉਣ ਦੇ ਲਈ, ਮਤਲਬ ਕਿ ਆਪਣੇ ਜੀਵਨ ਨੂੰ ਅੱਗੇ ਵਧਾਉਣ ਦੇ ਲਈ ਤੁਹਾਨੂੰ ਆਪਣੇ ਕੰਮ ਦੇ ਘੰਟੇ ਵਧਾਉਣੇ ਪੈਣਗੇ।
ਹੂੰ ਹੂੰ ਹੂੰ
ਉਹ ਇਸ ਤਰੀਕੇ ਦਾ ਇੱਕ ਕਨਸੈਪਟ ਹੈਗਾ। ਔਰ ਮੈਨੂੰ ਜਦੋਂ ਮਹਿਸੂਸ ਹੁੰਦਾ, ਜਦੋਂ ਮੈਂ ਕਿਸੇ ਇੰਡਸਟਰੀ ਦੇ ਵਿੱਚ ਕੰਮ ਕਰਦਾ, ਉਹਨਾਂ ਦੇ ਬਾਰੇ ਸੋਚਦਾ ਜਾਂ ਮੈਂ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਬੈਠਦਾ, ਤੇ ਮੇਰੇ ਸਾਹਮਣੇ ਗੁਰਦੀਪ ਆ ਕੇ ਖੜਾ ਹੋ ਜਾਂਦਾ ਹੈ ਕਿ ਵਾਕਈ ਗੁਰਦੀਪ ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਰ ਇਨਸਾਨ ਦੇ ਵਿੱਚ ਬੈਠਾ।
ਹੂੰ ਹੂੰ ਹੂੰ।
ਕਿਉਂਕਿ ਤੁਸੀਂ ਕੋਈ ਇਨਸਾਨ ਜਦੋਂ ਕਮਾਈ ਕਰਨ ਵਾਸਤੇ ਘਰੋਂ ਬਾਹਰ ਨਿਕਲਦਾ ਤੇ ਉਹ ਆਪਣੇ ਜੀਵਨ ਨੂੰ ਸੌਖਾ ਕਰਨ ਲਈ ਨਿਕਲਦਾ ਲੇਕਿਨ ਉਹ ਇੱਕ ਇਸ ਤਰ੍ਹਾਂ ਦਾ ਜੀਵਨ ਜਿਉਂਦਾ ਹੈ ਕਿ ਉਹ ਆਪਣੇ ਪਰਿਵਾਰ ਨੂੰ ਸੌਖਾ ਕਰਨ ਦੇ ਲਈ ਖੁਦ ਉਹ ਘੰਟਿਆਂ ਬੱਧੀ ਜਿਹੜਾ ਹੈਗਾ ਉਹ ਆਪਣੇ ਕੰਮ ਦੇ ਵਿੱਚ ਉਹ ਨਿਪੀੜਿਆ ਜਾ ਰਿਹਾ।
ਜੀ, ਹੂੰ।
ਤਾਂ ਉਹਦੇ ਅੰਦਰ ਇੱਕ ਭਾਵਨਾ ਮੱਚੀ ਪਈ ਹੈ ਕਿ ਮੈਂ ਕਦੋਂ ਵੇਹਲ ਮੈਨੂੰ ਮਿਲੇ, ਕਦੋਂ ਮੈਨੂੰ ਛੁੱਟੀ ਮਿਲੇ, ਮੈਂ ਆਪਣੇ ਬੱਚਿਆਂ ਨੂੰ ਬਾਹਰ ਘੁਮਾਉਣ ਲਿਜਾਵਾਂ, ਉਹਨਾਂ ਨੂੰ ਆਈਸਕ੍ਰੀਮ ਖਵਾਵਾਂ, ਆਪਣੀ ਵਾਈਫ ਨੂੰ ਮੈਂ ਬਾਹਰ ਘੁਮਾ ਕੇ ਲਿਜਾਵਾਂ, ਉਹਦੇ ਲਈ ਚੰਗੇ ਚੰਗੇ ਸੋਹਣੇ ਸੋਹਣੇ ਸੂਟ ਸਵਾਵਾਂ।
ਹੂੰ।
ਉਹਦੇ ਅੰਦਰਲੇ ਮਨ ਦੀ ਜਿਹੜੀ ਉਹ ਵੇਦਨਾ ਹੈਗੀ ਹੈ, ਉਹ ਉਸੇ ਤਰੀਕੇ ਨਾਲ ਕਹਾਣੀ ਦੇ ਐਂਡ ਤੱਕ ਉਹਦੇ ਮਨ ਦੇ ਵਿੱਚ ਪਈ ਰਹਿੰਦੀ ਹੈ।
ਹੂੰ। ਪਈ ਰਹਿੰਦੀ ਜੀ। ਆਰਿਫ ਸਾਹਿਬ, ਕਾਫੀ ਲੰਮਾ ਅਰਸਾ ਹੋ ਗਿਆ ਤੁਹਾਨੂੰ ਕਹਾਣੀਕਾਰ ਦੇ ਤੌਰ ਤੇ ਕਹਾਣੀਆਂ ਲਿਖਦੇ ਹੋਏ, ਤੁਹਾਡੀਆਂ ਕਾਫੀ ਪੁਸਤਕ ਵੀ ਨੇ ਜੋ ਤੁਸੀਂ ਲੋਕ ਅਰਪਣ ਵੀ ਕਰ ਚੁੱਕੇ ਹੋ, ਪਰ ਫਿਰ ਵੀ ਅਸੀਂ ਗੱਲ ਕਰਾਂਗੇ ਤੁਹਾਡੇ ਮਾਣ ਸਨਮਾਨ ਦੀ। ਤਾਂ ਹੁਣ ਤੱਕ ਜੋ ਵੀ ਮਾਣ ਸਨਮਾਨ ਤੁਹਾਨੂੰ ਹਾਸਲ ਹੋਏ ਨੇ, ਅਸੀਂ ਚਾਹਾਂਗੇ ਕਿ ਉਹਨਾਂ ਵਿੱਚ ਤੁਸੀਂ ਜੋ ਵੀ ਜ਼ਿਕਰ ਕਰਨਾ ਚਾਹੋ ਤੇ ਉਹ ਸਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਵੇ।
ਵੈਸੇ ਤਾਂ ਮੈਂ ਸਮਝਦਾ ਕਿ ਜਿਹੜਾ ਤੁਹਾਡਾ ਪਾਠਕ ਵਰਗ ਹੈ, ਜੋ ਤੁਹਾਨੂੰ ਤੁਹਾਡੀਆਂ ਕਹਾਣੀਆਂ ਰਚਨਾਵਾਂ ਪੜ੍ਹ ਕੇ ਤੁਹਾਡੇ ਨਾਲ ਗੱਲਬਾਤ ਕਰਦਾ, ਤਾਂ ਇਸ ਤੋਂ ਵੱਡਾ ਮਾਣ ਸਤਿਕਾਰ ਕੋਈ ਨਹੀਂ ਹੁੰਦਾ।
ਹੂੰ ਨਹੀਂ ਹੁੰਦਾ, ਬਿਲਕੁਲ।
ਪਰ ਫਿਰ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਸਾਹਿਤ ਅਕੈਡਮੀ ਦਿੱਲੀ ਦੇ ਵੱਲੋਂ ਪੰਜਾਬੀ ਕਹਾਣੀ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲਿਆ। ਉਹ ਮੇਰੇ ਲਈ ਜੀਵਨ ਦਾ ਸਭ ਤੋਂ ਵੱਡਾ ਇੱਕ ਸਨਮਾਨ ਸੀਗਾ, ਜਦੋਂ ਉਹਨਾਂ ਨੇ ਬਕਾਇਦਾ ਯੁਵਾ ਸਾਹਿਤੀ ਪ੍ਰੋਗਰਾਮ ਕਰਵਾਇਆ ਤੇ ਮੈਨੂੰ ਉੱਥੇ ਪੰਜਾਬੀ ਕਹਾਣੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਉਹਨਾਂ ਨੇ ਬੁਲਾਇਆ ਫਿਰ ਦੂਸਰੇ ਨੰਬਰ ਤੇ ਸਾਹਿਤ ਸਭਾ ਸ਼ੇਰਪੁਰ ਸੰਗਰੂਰ ਵੱਲੋਂ ਮੈਨੂੰ ਕਹਾਣੀਕਾਰ ਜਰਨੈਲਪੁਰੀ ਅਵਾਰਡ ਦਿੱਤਾ ਗਿਆ ਉਸ ਤੋਂ ਬਾਅਦ ਸਾਹਿਤ ਸਭਾ ਭੈਣੀ ਸਾਹਿਬ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੈ, ਉਹਨਾਂ ਦੇ ਵੱਲੋਂ ਮੈਨੂੰ ਇੰਦਰਜੀਤ ਸਿੰਘ ਚੱਕਰਵਰਤੀ ਜੀ ਉਹ ਅਵਾਰਡ ਦਿੱਤਾ ਗਿਆ।
ਜੀ। ਜੀ। ਹੂੰ।
ਔਰ ਹੁਣ ਮੈਂ ਇਸੇ ਸਾਲ ਹੀ ਦੁਬਾਰਾ ਸਾਹਿਤ ਅਕੈਡਮੀ ਦਿੱਲੀ ਦੇ ਵਿੱਚ ਜਾ ਕੇ ਆਇਆ, ਜਿੱਥੇ ਮੈਨੂੰ ਪੰਜਾਬੀ ਕਹਾਣੀ ਦੇ ਸਮੁੱਚੇ ਰੂਪ ਦੇ ਵਿੱਚ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲਿਆ ਜੀ।
ਜੀ। ਆਰਿਫ ਸਾਹਿਬ, ਇਸ ਤਰ੍ਹਾਂ ਹੀ ਗੱਲ ਕੀਤੀ ਜਾਵੇ ਤੁਹਾਡੀ ਕਹਾਣੀ ਚੱਕਰਵਿਊ ਦੀ, ਤਾਂ ਇਸ ਵਿੱਚ ਆਏ ਆਰਥਿਕ ਮਸਲੇ ਨੂੰ ਤੁਸੀਂ ਦੇਸ਼ ਦੇ ਤੌਰ ਤੇ ਜਾਂ ਵਿਸ਼ਵ ਵਿਆਪੀ ਪੱਧਰ ਦੇ ਤੌਰ ਤੇ ਕਿਵੇਂ ਦੇਖਦੇ ਹੋ?
ਹਾਂ, ਇਹਦੇ ਵਿੱਚ ਕੀ ਹੈ ਕਿ ਹੁਣ ਜੋ ਦੌਰ ਚੱਲ ਰਿਹਾ ਹੈਗਾ, ਤਾਂ ਮੇਰੀ ਉਹ ਕਹਾਣੀ ਜਿਹੜੀ ਚੱਕਰਵਿਊ, ਬੇਸਿਕਲੀ ਉਹ ਇੱਕ ਚੱਕਰਵਿਊ ਇਸ ਤਰ੍ਹਾਂ ਦਾ ਹੈਗਾ ਕਿ ਜਿਹੜਾ ਸਾਡਾ ਨੌਜਵਾਨ ਵਰਗ ਜੋ ਅੱਜ ਪੜ੍ਹ ਲਿਖ ਕੇ ਮਾਰਕੀਟ ਦੇ ਵਿੱਚ ਆ ਰਿਹਾ, ਉਹਦੇ ਦੁਆਲੇ ਇੱਕ ਚੱਕਰਵਿਊ ਹੈ।
ਹੂੰ।
ਚੱਕਰਵਿਊ ਕੀ ਹੈ? ਕਾਰਪੋਰੇਟ ਦਾ ਚੱਕਰਵਿਊ ਹੈ ਬੇਰੁਜ਼ਗਾਰੀ ਦਾ ਚੱਕਰਵਿਊ ਹੈ, ਤੇ ਉਹਨਾਂ ਦੇ ਜਿਹੜੇ ਆਰਥਿਕ ਤੇ ਮਾਨਸਿਕ ਮਸਲੇ ਨੇ ਉਹਨਾਂ ਦਾ ਚੱਕਰਵਿਊ ਹੈ ਜਿਹਦੇ ਅੰਦਰ ਉਹ ਘਿਰਿਆ ਹੋਇਆ।
ਜੀ, ਹੂੰ। ਹੂੰ।
ਮੈਂ ਸਮਝਦਾ ਕਿ ਜਿਹੜਾ ਰੁਜ਼ਗਾਰ ਦੀ ਸਮੱਸਿਆ ਹੈਗੀ ਆ, ਉਹ ਸਾਡੇ ਇੰਡੀਆ ਜਾਂ ਪੰਜਾਬ ਦੇ ਵਿੱਚ ਹੀ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਓਨੇ ਹੀ ਉਗਰ ਰੂਪ ਦੇ ਵਿੱਚ ਆ ਜਿੰਨੇ ਸਾਡੇ ਬੱਚੇ ਪੜ੍ਹ ਲਿਖ ਕੇ।
ਹੂੰ। ਹੂੰ।
ਇਹਦਾ ਜਿਹੜਾ ਮੇਰੀ ਕਹਾਣੀ ਦਾ ਮੇਨ ਪਾਤਰ ਹੈਗਾ, ਉਹਨੇ ਐਮ ਏ ਬੀ ਐਡ ਕੀਤੀ ਹੋਈ ਹੈ, ਟੀ ਈ ਟੀ ਵੀ ਕੀਤੀ ਹੋਈ।
ਹੂੰ।
ਉਹਦੀ ਜਿਹੜੀ ਵਾਈਫ ਹੈ ਉਹ ਵੀ ਸੇਮ ਮਤਲਬ ਐਜੂਕੇਸ਼ਨ ਉਹਨੇ ਹਾਸਲ ਕੀਤੀ ਹੈ ਟੀਚਿੰਗ ਦੀ, ਲੇਕਿਨ ਉਹਨਾਂ ਨੂੰ ਤਨਖਾਹ ਕਿੰਨੀ ਮਿਲਦੀ ਹੈ ਕਿ ਉਹਨਾਂ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਹੁੰਦਾ ਹੈ ਤਾਂ ਉਹ ਕੀ ਨੇ ਕਿ ਆਪਣੇ ਪਿਤਾ ਜੋ ਕਿਸੇ ਵਿਭਾਗ ਤੋਂ ਰਿਟਾਇਰ ਹੋਏ ਨੇ, ਉਹਨਾਂ ਦੀ ਪੈਨਸ਼ਨ ਅਤੇ ਪਿਤਾ ਜੀ ਜਦੋਂ ਆਪਣੇ ਰਿਟਾਇਰਮੈਂਟ ਦੇ ਦੌਰਾਨ ਕਿਸੇ ਜਗ੍ਹਾ ਤੇ ਹੋਰ ਕੰਮ ਕਰਦੇ ਨੇ, ਉਹਨਾਂ ਦੀ ਤਨਖਾਹ ਦੇ ਉੱਤੇ ਹੀ ਉਹ ਡਿਪੈਂਡੈਂਟ ਨੇ।
ਹੂੰ। ਜੀ। ਹੂੰ।
ਤਾਂ ਜਦੋਂ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਸਾਡੇ ਪਿਤਾ ਜੀ ਨੂੰ ਮਤਲਬ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆ ਜਾਵੇ, ਤਾਂ ਉਹ ਬਹੁਤ ਜ਼ਿਆਦਾ ਅੰਦਰੋਂ ਡਰ ਜਾਂਦੇ ਨੇ।
ਹੂੰ। ਜੀ।
ਉਹ ਡਰ ਇਸ ਤਰੀਕੇ ਨਾਲ ਜਾਂਦੇ ਨੇ ਕਿ ਸਾਡਾ ਜਿਹੜਾ ਘਰ ਆ ਜਾਂ ਸਾਡਾ ਜੀਵਨ ਆ, ਉਹ ਪਿਤਾ ਜੀ ਦੀ ਪੈਨਸ਼ਨ ਅਤੇ ਉਹਨਾਂ ਵੱਲੋਂ ਕਮਾਈ ਜਾ ਰਹੀ ਜੋ ਵੀ ਤਨਖਾਹ ਹੈਗੀ ਆ, ਉਹਦੇ ਉੱਤੇ ਟਿਕਿਆ ਹੋਇਆ।
ਹੂੰ। ਹੂੰ। ਹੂੰ, ਟਿਕਿਆ ਹੋਇਆ।
ਤਾਂ ਮਤਲਬ ਮੈਨੂੰ ਐਂ ਲੱਗਦਾ ਕਿ ਮਨੁੱਖੀ ਜਿਹੜੀ ਸੰਵੇਦਨਾ ਉਹ ਦੋ ਪਾਸੇ ਵੰਡੀ ਗਈ ਇਹਦੇ ਵਿੱਚ।
ਹੂੰ।
ਇੱਕ ਤਾਂ ਉਹ ਚਾਹੁੰਦੇ ਨਹੀਂ ਗੇ ਕਿ ਸਾਡਾ ਆਰਥਿਕ ਜਿਹੜਾ ਪੱਖ ਹੈਗਾ ਉਹ ਡਿੱਗੇ, ਦੂਜੇ ਪਾਸੇ ਉਹ ਇਹ ਵੀ ਚਾਹੁੰਦੇ ਨੇ ਕਿ ਸਾਡੇ ਬਜ਼ੁਰਗ ਜਿਹੜੇ ਹੈਗੇ ਆ ਵੀ ਉਹ ਤੰਦਰੁਸਤ ਰਹਿਣ, ਸਾਡੇ ਵਿਚਕਾਰ ਰਹਿਣ।
ਹੂੰ। ਹੂੰ।
ਤਾਂ ਉਹ ਇਸ ਤਰ੍ਹਾਂ ਦੀ ਕਹਾਣੀ ਸੀਗੀ ਜਿਹਨੇ ਮਤਲਬ ਇਹ ਸਾਹਿਤਕ ਹਲਕਿਆਂ ਦੇ ਵਿੱਚ ਉਹਦੀ ਕਾਫੀ ਚਰਚਾ ਰਹੀ ਔਰ ਉਹ ਕਹਾਣੀ ਬਕਾਇਦਾ ਮੈਂ ਦਿੱਲੀ ਸਾਹਿਤ ਅਕੈਡਮੀ ਵੀ ਪੜ੍ਹੀ ਔਰ ਹੋਰਨਾਂ ਭਾਸ਼ਾਵਾਂ ਦੇ ਲੇਖਕਾਂ ਨੇ ਵੀ ਜਦੋਂ ਉਹਨੂੰ ਸੁਣਿਆ ਤਾਂ ਉਹ ਮਤਲਬ ਉਹਨਾਂ ਨੇ ਬੜਾ ਅੱਛਾ ਉਹਦੇ ਬਾਰੇ ਸ਼ਬਦ ਬੋਲੇ।
ਹੂੰ। ਜੀ। ਹੂੰ। ਜੀ।
ਜੀ।
ਅ, ਤੁਹਾਡੀਆਂ ਰਚਨਾਵਾਂ ਦੀ ਗੱਲ ਕੀਤੀ ਜਾਵੇ, ਜਾਣੀ ਕਿ ਤੁਹਾਡੀਆਂ ਕਹਾਣੀਆਂ ਕਿਹੜੇ-ਕਿਹੜੇ ਮੈਗਜ਼ੀਨ, ਅਖਬਾਰਾਂ ਦੇ ਵਿੱਚ ਇਸ ਟਾਈਮ ਤੇ ਛਪ ਰਹੀਆਂ ਨੇ?
ਪਹਿਲਾਂ ਪਹਿਲ ਤਾਂ ਜਦੋਂ ਮੈਂ ਲਿਖਦਾ ਸੀਗਾ ਤਾਂ ਮੇਰੇ ਅਜੀਤ ਅਖਬਾਰ ਜਾਂ ਪੰਜਾਬੀ ਟ੍ਰਿਬਿਊਨ, ਇਹਨਾਂ ਦੇ ਵਿੱਚ ਹੀ ਜ਼ਿਆਦਾ ਕਹਾਣੀਆਂ ਛਪਦੀਆਂ ਰਹੀਆਂ।
ਹੂੰ। ਹੂੰ।
ਦੋ ਹਜ਼ਾਰ ਦਸ ਦੇ ਵਿੱਚ ਮੈਨੂੰ ਭਗਵੰਤ ਰਸੂਲਪੁਰੀ ਜੀ ਨੇ ਕਹਾਣੀ ਧਾਰਾ ਮੈਗਜ਼ੀਨ ਦੇ ਵਿੱਚ ਪਹਿਲੀ ਵਾਰ ਮੌਕਾ ਦਿੱਤਾ।
ਜੀ।
ਸੁਮਨ ਸ਼ਾਮਪੁਰੀ ਜੀ, ਉਹਨਾਂ ਦਾ ਮੈਗਜ਼ੀਨ ਸੀਗਾ ਦਰਪਣ, ਉਹਦੇ ਵਿੱਚ ਇਹ ਮੇਰੀ ਲਕੀਰਾਂ ਵਿੱਚ ਘਿਰੇ ਹੋਏ ਕਹਾਣੀ ਵੀ ਛਪੀ।
ਜੀ। ਹੂੰ, ਜੀ।
ਔਰ ਉਸ ਤੋਂ ਬਾਅਦ ਸ਼ਬਦ ਮੈਗਜ਼ੀਨ ਹੈ, ਸਿਰਜਣਾ ਮੈਗਜ਼ੀਨ ਹੈ, ਕਹਾਣੀ ਪੰਜਾਬ ਹੈ ਜਾਂ ਹੁਣ ਮੈਗਜ਼ੀਨ ਹੈ। ਇਸ ਤੋਂ ਇਲਾਵਾ ਕਈ ਜਿੱਦਾਂ ਆਪਣਾ ਦਰਪਣ ਮੈਗਜ਼ੀਨ ਹੈ, ਇਹਨਾਂ ਦੇ ਵਿੱਚ ਇਹ ਸਾਰੇ ਚਰਚਿਤ ਮੈਗਜ਼ੀਨ ਨੇ ਜਿਹੜੇ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਛਪਦੇ ਵੀ ਨੇ ਔਰ ਪੜ੍ਹੇ ਵੀ ਜਾ ਰਹੇ ਨੇ ਔਰ ਰੈਗੂਲਰ ਇਹਨਾਂ ਦੇ ਵਿੱਚ ਮੇਰੀਆਂ ਰਚਨਾਵਾਂ ਜਿਹੜੀਆਂ ਹੈਗੀਆਂ ਉਹ ਛਪਦੀਆਂ ਰਹੀਆਂ ਨੇ।
ਜੀ। ਜੀ। ਹੂੰ, ਜੀ। ਛਪ ਰਹੀਆਂ, ਜੀ।
ਜੀ।
ਅ, ਸਰ, ਗੱਲ ਕੀਤੀ ਜਾਵੇ ਤੁਹਾਡੀਆਂ ਕਹਾਣੀਆਂ ਨੂੰ ਲੈ ਕੇ, ਅ, ਕਹਿੰਦੇ ਹੁੰਦੇ ਆ ਵੀ ਆਲੋਚਨਾ ਜ਼ਰੂਰ ਹੁੰਦੀ ਹੈ ਹਰ ਇਨਸਾਨ ਦੀ ਕਿਸੇ ਨਾ ਕਿਸੇ ਪੱਖ ਨੂੰ ਲੈ ਕੇ।
ਜੀ।
ਅ, ਆਲੋਚਕਾਂ ਦੇ ਆਲੋਚਨਾਤਮਕ ਨਜ਼ਰੀਏ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਆਲੋਚਨਾ ਦਾ ਜਿਹੜਾ ਖੇਤਰ ਹੈ ਜੀ, ਮੈਂ ਸਮਝਦਾ ਕਿ ਆਲੋਚਨਾ ਜਿਹੜੀ ਸਾਡੀ ਹੈਗੀ ਹੈ ਇਸ ਟਾਈਮ ਜਿਹੜੀ ਪੰਜਾਬੀ ਸਾਹਿਤ ਦੇ ਵਿੱਚ ਹੈਗੀ ਹੈ, ਉਹ ਵਿਅਕਤੀਵਾਦੀ ਆਲੋਚਨਾ ਹੋ ਰਹੀ ਹੈ।
ਹੂੰ। ਜੀ।
ਰਚਨਾਵਾਦੀ ਆਲੋਚਨਾ ਤੋਂ ਅਸੀਂ ਕਾਫੀ ਪਿਛ ਪਛੜ ਗਏ ਹਾਂ ਔਰ ਇਹੀ ਕਾਰਨ ਹੈ ਕਿ ਜਿਹੜਾ ਸਾਡਾ ਪੰਜਾਬੀ ਸਾਹਿਤ ਹੈ ਉਹ ਵਿਸ਼ਵ ਵਿਆਪੀ ਨਹੀਂ ਹੋ ਸਕਿਆ।
ਹੂੰ। ਜੀ। ਹੂੰ।
ਮਤਲਬ ਅਸੀਂ ਦੂਸਰੀਆਂ ਭਾਸ਼ਾਵਾਂ ਦਾ ਜਿਹੜਾ ਸਾਹਿਤ ਹੈਗਾ ਉਹ ਟਰਾਂਸਲੇਟ ਹੋ ਰਿਹਾ ਅਤੇ ਅਸੀਂ ਆਪਣੀ ਭਾਸ਼ਾ ਦੇ ਵਿੱਚ ਉਹਨੂੰ ਪੜ੍ਹ ਰਹੇ ਹਾਂ, ਲੇਕਿਨ ਜਿਹੜਾ ਪੰਜਾਬੀ ਸਾਹਿਤ ਹੈ ਉਹ ਇੰਡੀਅਨ ਭਾਸ਼ਾਵਾਂ ਜਿਹੜੀਆਂ ਨੇ ਦੋ ਚਾਰ ਪੰਜ ਹੀ ਨੇ ਜਿਨ੍ਹਾਂ ਦੇ ਵਿੱਚ ਉਹ ਟਰਾਂਸਲੇਟ ਹੁੰਦਾ, ਪਰ ਉਹ ਇੰਟਰਨੈਸ਼ਨਲ ਲੈਂਗੁਏਜ ਜਿੱਦਾਂ ਇੰਗਲਿਸ਼ ਹੈ ਜਾਂ ਫਰੈਂਚ ਹੈ ਜਾਂ ਹੋਰ ਭਾਸ਼ਾਵਾਂ ਨੇ ਜਿਹੜੀਆਂ ਬਾਹਰਲੇ ਮੁਲਕਾਂ 'ਚ ਬੋਲੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਉਹਦਾ ਅਨੁਵਾਦ ਹੋ ਕੇ ਉਹਨਾਂ ਲੋਕਾਂ ਵਿੱਚ ਨਹੀਂ ਜਾ ਰਿਹਾ।
ਹੂੰ। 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 ਜੀ। ਹੂੰ।
ਮੈਂ ਸਮਝਦਾ ਕਿ ਇਹਦੇ ਵਿੱਚ ਸਾਡੀ ਆਲੋਚਨਾਤਮਕ ਜਿਹੜੀ ਗੜਬੜੀਸ਼ਨ ਹੈ ਉਹਦਾ ਹੀ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਚੰਗੇ ਸਾਹਿਤ ਨੂੰ ਪ੍ਰਮੋਟ ਨਹੀਂ ਕਰ ਪਾ ਰਹੇ।
ਹੂੰ। ਜੀ।
ਮੈਨੂੰ ਐਂ ਲੱਗਦਾ ਸਾਨੂੰ ਚੰਗੇ ਸਾਹਿਤ ਨੂੰ ਪ੍ਰਮੋਟ ਕਰਨਾ ਚਾਹੀਦਾ ਤਾਂ ਕਿ ਉਹ ਹੋਰਨਾਂ ਭਾਸ਼ਾਵਾਂ ਦੇ ਵਿੱਚ ਵੀ ਜਾ ਕੇ ਰਲੇ ਔਰ ਉਹਦੇ ਨਾਲ ਜਿਹੜਾ ਸਾਡੀ ਜਿਹੜੀ ਸਾਹਿਤਕ ਵਿਰਾਸਤ ਹੈ ਉਹ ਹੋਰ ਜ਼ਿਆਦਾ ਅਮੀਰ ਹੋਵੇ।
ਕਰਨਾ ਚਾਹੀਦਾ। ਹੂੰ। ਹੂੰ। ਬਿਲਕੁਲ।
ਅ, ਆਰਿਫ ਸਾਹਿਬ, ਜੇ ਤੁਹਾਡੀਆਂ ਕਹਾਣੀਆਂ ਨੂੰ ਲੈ ਕੇ ਅ, ਗੱਲ ਕੀਤੀ ਜਾਵੇ ਕੋਈ ਟੈਲੀਫਿਲਮ ਜਾਂ ਪਲੇ ਵਗੈਰਾ ਦੀ, ਕਿਉਂਕਿ ਤੁਹਾਡੀਆਂ ਕਹਾਣੀਆਂ ਕਾਫੀ ਚਰਚਿਤ ਨੇ। ਅ, ਕਈ ਵਾਰੀ ਹੁੰਦਾ ਕਿ ਉਹਨਾਂ ਕਹਾਣੀਆਂ ਦੇ ਉੱਪਰ ਪਲੇ ਵੀ ਖੇਡੇ ਜਾਂਦੇ ਨੇ ਤੇ ਟੈਲੀਫਿਲਮ ਵੀ ਬਣਦੀਆਂ ਨੇ।
ਜੀ।
ਅ, ਇਸ ਬਾਰੇ ਅ, ਅਸੀਂ ਪੁੱਛਣਾ ਚਾਹਾਂਗੇ ਕਿ ਕੀ ਤੁਹਾਡੀਆਂ ਕਹਾਣੀਆਂ ਦੇ ਉੱਤੇ ਵੀ ਅ, ਨਾਟਕ ਖੇਡੇ ਗਏ ਨੇ ਜਾਂ ਟੈਲੀਫਿਲਮ ਬਣੀ ਹੈ ਕੋਈ?
ਇਹਦੇ ਲਈ ਹਾਲੇ ਪ੍ਰੋਜੈਕਟ ਦੇਖੋ ਜੀ ਚੱਲ ਰਹੇ ਨੇ।
ਜੀ।
ਜਿੱਦਾਂ ਮੇਰੀ ਜਿਹੜਾ ਲਕੀਰਾਂ ਵਿੱਚ ਘਿਰੇ ਹੋਏ ਦਵਿੰਦਰ ਦਮਨ ਜੀ ਨੇ, ਸਾਡੇ ਬੜੇ ਅੱਛੇ ਨਾਟਕਕਾਰ ਨੇ, ਉਹਨਾਂ ਨੇ ਬਹੁਤ ਕੁਝ ਕੰਮ ਕੀਤਾ ਨਾਟਕ ਦੇ ਉੱਪਰ।
ਹੂੰ। ਜੀ।
ਔਰ ਸੈਮੂਅਲ ਜੌਨ ਜੀ ਨੇ, ਜਿਨ੍ਹਾਂ ਨੇ ਕਾਫੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈਗਾ, ਉਹਨਾਂ ਨੇ ਮੇਰੀਆਂ ਇਹ ਰਚਨਾਵਾਂ ਮੰਗਵਾਈਆਂ ਨਹੀਂ ਸੀ, ਤਾਂ ਮੈਨੂੰ ਲੱਗਦਾ ਉਹ ਇਨ ਟ੍ਰਾਂਜ਼ਿਟ ਨੇ ਔਰ ਜਦੋਂ ਉਹਨਾਂ ਦਾ ਮਨ ਹੋਏਗਾ ਕੰਮ ਕਰਨ ਦਾ ਤਾਂ ਇਹਨਾਂ 'ਤੇ ਜ਼ਰੂਰ ਕੰਮ ਹੋਵੇਗਾ।
ਹੂੰ। ਜੀ। ਜੀ। ਹੂੰ। ਹੂੰ। ਜੀ। ਅ, ਜੇ ਅਜੋਕੇ ਦੌਰ ਦੀ ਕਹਾਣੀ ਬਾਰੇ ਵੇਖਿਆ ਜਾਵੇ ਤਾਂ ਕਿਸ ਤਰ੍ਹਾਂ ਦੀ ਕਹਾਣੀ ਅੱਜ ਦੇ ਦੌਰ ਵਿੱਚ ਲਿਖੀ ਜਾ ਰਹੀ ਹੈ ਤੇ ਤੁਸੀਂ ਅਜੋਕੇ ਦੌਰ ਦੇ ਕਹਾਣੀਕਾਰਾਂ ਨੂੰ ਕਿਸ ਨਜ਼ਰੀਏ ਨਾਲ ਵੇਖਦੇ ਹੋ?
ਹਾਂਜੀ, ਇਹਦੇ ਵਿੱਚ ਇੱਦਾਂ ਹੈ ਜੀ ਕਿ ਜਿਹੜੀ ਅਜੋਕੇ ਦੌਰ ਦੇ ਵਿੱਚ ਕਹਾਣੀ ਲਿਖੀ ਜਾ ਰਹੀ ਹੈ ਨਾ, ਮੈਨੂੰ ਕਿਤੇ ਕਿਤੇ ਐਂ ਲੱਗਦਾ ਹੈ ਕਿ ਲੇਖਕ ਜਿਹੜਾ ਹੈਗਾ ਨਾ ਉਹ ਬਹੁਤ ਜਲਦੀ ਮਸ਼ਹੂਰ ਹੋਣਾ ਚਾਹੁੰਦਾ ਹੈ, ਲੇਖਕ ਬਹੁਤ ਜਲਦੀ ਮਕਬੂਲ ਹੋਣਾ ਚਾਹੁੰਦਾ ਹੈ।
ਹੂੰ। ਹੂੰ। ਜੀ।
ਮੈਂ ਸਮਝਦਾ ਕਿ ਕਹਾਣੀ ਇੱਕ ਬੜੀ ਧੀਮੀ ਗਤੀ ਨਾਲ ਚੱਲਣ ਵਾਲੀ ਸਾਧਨਾ ਹੈ।
ਹੂੰ।
ਤੁਸੀਂ ਕਹਾਣੀ ਲਿਖਦੇ ਹੋ, ਅਗਰ ਤੁਸੀਂ ਇੱਕ ਸਾਲ ਦੇ ਵਿੱਚ ਇੱਕ ਕਹਾਣੀ ਲਿਖਦੇ ਹੋ ਔਰ ਉਹ ਅੱਛੀ ਕਹਾਣੀ ਲਿਖਦੇ ਹੋ, ਤਾਂ ਮੈਂ ਮੈਨੂੰ ਐਂ ਲੱਗਦਾ ਕਿ ਤੁਹਾਡੀਆਂ ਦਸ ਕਹਾਣੀਆਂ ਦੇ ਬਰਾਬਰ ਉਹ ਅਗਰ ਇੱਕ ਚੰਗੀ ਕਹਾਣੀ ਹੈ ਤਾਂ ਉਹ ਤੁਹਾਨੂੰ ਅਮੀਰ ਕਰ ਦੇਗੀ।
ਹੂੰ। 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 ਜੀ।
ਲੇਕਿਨ ਅਗਰ ਤੁਸੀਂ ਕਹਾਣੀਆਂ ਕੱਚੀਆਂ ਲਿਖਦੇ ਹੋ ਜਾਂ ਉਹਨਾਂ ਦੇ ਉੱਪਰ ਤੁਸੀਂ ਵਰਕ ਨਹੀਂ ਕਰਦੇ, ਉਹਨਾਂ ਨੂੰ ਰੀਵਰਕ ਨਹੀਂ ਕਰਦੇ ਔਰ ਸਿਰਫ ਮਤਲਬ ਲਿਖੀ ਜਾ ਰਹੇ ਹਾਂ, ਛਪਾਈ ਜਾ ਰਹੇ ਹਾਂ ਔਰ ਉਹਦਾ ਕੋਈ ਅੱਗੋਂ ਕੋਈ ਰਿਵਰਟ ਨਹੀਂ ਆ ਰਿਹਾ, ਤਾਂ ਮੈਨੂੰ ਲੱਗਦਾ ਇਸ ਤਰ੍ਹਾਂ ਦੀਆਂ ਜਿਹੜੀਆਂ ਰਚਨਾਵਾਂ ਨੇ ਉਹਨਾਂ ਤੋਂ ਬਚਣਾ ਚਾਹੀਦਾ।
ਹੂੰ। ਹੂੰ। ਜੀ। ਹੂੰ।
ਲੇਖਕਾਂ ਨੂੰ ਸਭ ਤੋਂ ਪਹਿਲਾਂ ਕਹਾਣੀ ਲਿਖਣ ਲੱਗਿਆਂ ਵਿਸ਼ੇ ਦੇ ਤੱਥ, ਵੇਰਵੇ ਸਾਰੇ ਉਹਦੇ ਕੋਲ ਹੋਣੇ ਚਾਹੀਦੇ ਨੇ ਔਰ ਸਾਹਿਤ ਜਿਹੜਾ ਹੈਗਾ ਉਹਦਾ ਨਿਰੰਤਰ ਪ੍ਰਵਾਹ ਜਿਹੜਾ ਹੈਗਾ ਉਹਨੂੰ ਪੜ੍ਹਦੇ ਰਹਿਣਾ ਚਾਹੀਦਾ, ਨਵੀਆਂ ਚੀਜ਼ਾਂ ਸਿੱਖਦੇ ਰਹਿਣਾ ਚਾਹੀਦਾ।
ਹੂੰ। ਜੀ।
ਸਮਾਂ ਜਿਹੜਾ ਹੈਗਾ ਇਹਦੇ ਵਿੱਚ ਕਿੰਨਾ ਵੀ ਲੱਗ ਸਕਦਾ, ਉਹਦੇ ਲਈ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ।
ਹੂੰ।
ਲੇਕਿਨ ਅਗਰ ਤੁਸੀਂ ਸੋਚੋ ਕਿ ਹਾਂਜੀ ਅਸੀਂ ਅਗਰ ਇੱਕ ਸਾਲ ਦੇ ਵਿੱਚ ਦਸ ਕਹਾਣੀਆਂ ਲਿਖਣੀਆਂ ਨੇ, ਅਗਰ ਉਹ ਚੰਗੀਆਂ ਨਹੀਂ ਲਿਖੀਆਂ ਜਾ ਸਕੀਆਂ ਤਾਂ ਮੈਨੂੰ ਲੱਗਦਾ ਉਹਨਾਂ ਦਾ ਕੋਈ ਫਾਇਦਾ ਨਹੀਂ, ਉਹ ਵਿਅਰਥ ਹੀ ਨੇ।
ਹੂੰ। ਜੀ।
ਜੀ।
ਅ, ਆਲੋਚਨਾ ਦੇ ਖੇਤਰ ਦੀ ਜੇ ਗੱਲ ਕੀਤੀ ਜਾਵੇ ਤਾਂ ਆਲੋਚਨਾ ਦੇ ਖੇਤਰ ਦੇ ਵਿੱਚ ਮੌਜੂਦਾ ਸਮਾਂ ਅ, ਸਮੇਂ ਦੀ ਗੱਲ ਕਰ ਲਈ ਜਾਵੇ, ਅੱਜ ਦੀਆਂ ਕਹਾਣੀਆਂ ਨੂੰ ਤੁਸੀਂ ਕਿਸ ਸਥਾਨ ਤੇ ਵੇਖਦੇ ਹੋ?
ਅਜੋਕੇ ਸਮੇਂ ਦੇ ਵਿੱਚ ਕਹਾਣੀ ਚੰਗੀ ਵੀ ਆ ਰਹੀ ਹੈ।
ਹੂੰ।
ਕਈ ਚੰਗੇ ਕਹਾਣੀਕਾਰ ਨੇ ਮੇਰੇ ਸਮਕਾਲੀ ਮਿੱਤਰ,
ਜੀ।
ਜਿੱਦਾਂ ਸੰਦੀਪ ਸਮਰਾਲਾ ਜੀ ਨੇ ਹੁਣੇ ਉਹਨਾਂ ਦਾ ਕਹਾਣੀ ਸੰਗ੍ਰਹਿ ਸੁਪਨੇ ਦਾ ਗਵਾਹ ਨਹੀਂ ਹੁੰਦਾ, ਉਹ ਹੁਣੇ ਰਿਲੀਜ਼ ਕੀਤਾ ਉਹਨਾਂ ਨੇ।
ਹੂੰ। ਜੀ। ਹੂੰ।
ਔਰ ਉਸ ਤੋਂ ਬਾਅਦ ਸਿਮਰਨ ਧਾਲੀਵਾਲ, ਪ੍ਰਗਟ ਸਤੌਜ, ਮਨਦੀਪ ਡਡਿਆਣਾ, ਆਗਾਜ਼ਵੀਰ,
ਜੀ। ਹੂੰ। ਜੀ।
ਇਹ ਸਾਰੇ ਕਹਾਣੀਕਾਰ ਨੇ, ਯੁਵਾ ਕਹਾਣੀਕਾਰ ਨੇ ਜਿਹੜੇ ਮਤਲਬ ਮੈਨੂੰ ਉਮੀਦ ਹੈ ਇਹਨਾਂ ਤੋਂ ਬਹੁਤ ਚੰਗੀ ਕਿ ਅਸੀਂ ਪੰਜਾਬੀ ਕਹਾਣੀ ਨੂੰ ਕਿਸੇ ਨਾ ਕਿਸੇ ਵਧੀਆ ਚੰਗੀ ਸਟੇਜ 'ਤੇ ਅੱਗੇ ਲੈ ਕੇ ਜਾਵਾਂਗੇ, ਤਾਂ ਕਿ ਅਸੀਂ ਆਪਣੇ ਜਿਹੜੇ ਪੁਰਖਿਆਂ ਦੀ ਜਿਹੜੀ ਸੰਭਾਲੀ ਹੋਈ ਸਾਨੂੰ ਕਹਾਣੀ ਦੀ ਵਿਰਾਸਤ ਆ, ਅਸੀਂ ਉਹਨੂੰ ਹੋਰ ਅਮੀਰ ਕਰ ਸਕੀਏ।
ਜੀ। ਜੀ। ਹੂੰ। ਜੀ।
ਜੀ
ਤੇ ਅ, ਤੁਹਾਡੀਆਂ ਕਹਾਣੀਆਂ ਦੇ ਵਿੱਚ ਕੋਈ ਨਾ ਕੋਈ ਮੈਸੇਜ ਜ਼ਰੂਰ ਹੁੰਦਾ, ਪਰ ਅਸੀਂ ਵੀ ਜ਼ਰੂਰ ਸ- ਅ, ਪੁੱਛਣਾ ਚਾਹਾਂਗੇ ਕਿ ਤੁਸੀਂ ਆਪਣੀਆਂ ਕਹਾਣੀਆਂ ਦੇ ਜ਼ਰੀਏ ਸਮਾਜ ਨੂੰ ਕੀ ਸੰਦੇਸ਼ ਦਿੰਦੇ ਹੋ, ਕੀ ਸੁਨੇਹਾ ਦਿੰਦੇ ਹੋ?
ਜੀ ਜੀ।
ਮਤਲਬ ਇਹ ਹੈ ਕਿ ਇੱਕ ਕਹਾਣੀਕਾਰ ਦਾ ਇੱਕ ਫਰਜ਼ ਬਣਦਾ ਹੈ ਕਿ ਅਗਰ ਉਹ ਕਿਸੇ ਸਮੱਸਿਆ 'ਤੇ ਗੱਲ ਕਰਦਾ ਹੈ ਤਾਂ ਉਸ ਤੋਂ ਬਾਅਦ ਉਹ ਉਸ ਸਮੱਸਿਆ ਦਾ ਹੱਲ ਵੀ ਦੱਸੇ।
ਹੂੰ। ਹੂੰ।
ਕਈ ਵਾਰੀ ਕਹਾਣੀ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਸਮੱਸਿਆ ਦਾ ਹੱਲ ਹੁੰਦਾ ਹੈ, ਸਮੱਸਿਆ ਹੁੰਦੀ ਹੈ ਪਰ ਉਹਦਾ ਹੱਲ ਨਹੀਂ ਹੁੰਦਾ।
ਜੀ। ਹੂੰ।
ਜਦੋਂ ਅਸੀਂ ਸਮੱਸਿਆ ਖੜ੍ਹੀ ਕਰਦੇ ਹਾਂ ਤਾਂ ਲੇਖਕ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਸ ਸਮੱਸਿਆ ਦਾ ਹੱਲ ਵੀ ਪਾਠਕ ਨੂੰ ਦੱਸੇ, ਤਾਂ ਕਿ ਪਾਠਕ ਉਹ ਤੋਂ ਬੂਸਟ ਹੋ ਕੇ ਆਪਣੀਆਂ ਸਮੱਸਿਆਵਾਂ ਜਿਹੜੀਆਂ ਜਟਿਲ ਚੱਲ ਰਹੀਆਂ ਨੇ ਉਹਨਾਂ ਤੋਂ ਮਤਲਬ ਨਿਜਾਤ ਪਾ ਲਵੇ।
ਜੀ। ਜੀ।
ਸੋ ਮੇਰਾ ਮੇਰੀ ਹਰ ਕਹਾਣੀ ਜਿਹੜੀ ਹੈਗੀ ਆ ਉਹ ਤਣਾਅ ਦੇ ਵਿੱਚੋਂ ਨਿਕਲਦੀ ਹੈ, ਪਰ ਉਹ ਸੁਖਾਂਤਕ ਮਾਹੌਲ ਦੇ ਵਿੱਚ ਜਾ ਕੇ ਉਹ ਖਤਮ ਹੁੰਦੀ ਆ।
ਹੂੰ।
ਉਹਦਾ ਕਾਰਨ ਇਹੀ ਹੈ ਕਿ ਮੈਂ ਮਤਲਬ ਆਪਣੇ ਵਿਸ਼ੇ ਨੂੰ ਜਿਹੜਾ ਹੈਗਾ ਸੰਪੂਰਨ ਦੇ ਨਾਲ ਸੰਪੂਰਨਤਾ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦਾ, ਤਾਂ ਕਿ ਮੈਂ ਪਾਠਕ ਨੂੰ ਕੁਛ ਨਾ ਕੁਛ ਦੇ ਕੇ ਜਾਵਾਂ ਔਰ ਉਸ ਤੋਂ ਅਗਰ ਕੁਛ ਹੋ ਸਕੇ ਉਹ ਤੋਂ ਕੁਛ ਸਿੱਖ ਕੇ ਆਪਣੇ ਜੀਵਨ ਦੇ ਵਿੱਚ ਕੁਛ ਬਿਹਤਰ ਕਰਨ ਦੀ ਕੋਸ਼ਿਸ਼ ਕਰੇ।
ਹੂੰ। ਜੀ। ਹੂੰ। ਹੂੰ। ਜੀ, ਅ, ਸਮਾਂ ਵੀ ਹੋ ਰਿਹਾ ਹੈ ਤੇ ਜਾਂਦੇ ਜਾਂਦੇ ਮੈਂ ਆਖਰੀ ਸਵਾਲ ਜ਼ਰੂਰ ਪੁੱਛਣਾ ਚਾਹੂੰਗੀ ਅ, ਕਿ ਜਦੋਂ ਤੁਸੀਂ ਆਪਣੀ ਕਹਾਣੀ ਲਿਖ ਲੈਂਦੇ ਹੋ ਤਾਂ ਲਿਖਣ ਤੋਂ ਬਾਅਦ ਕੀ ਸੋਚਦੇ ਹੋ ਆਪਣੀ ਕਹਾਣੀ ਬਾਰੇ?
ਜੀ ਜੀ। ਕਹਾਣੀ ਪਹਿਲਾਂ ਤਾਂ ਜੀ ਮੈਂ ਮਤਲਬ ਜਦੋਂ ਮੈਂ ਕਹਾਣੀ ਲਿਖਦਾ ਤਾਂ ਮੈਂ ਕਹਾਣੀ ਦੇ ਨਾਲ ਕਹਾਣੀ ਹੀ ਹੋਇਆ ਹੁੰਦਾ।
ਹੂੰ।
ਫਿਰ ਦਿਨ ਰਾਤ ਉਹਦੇ ਪਾਤਰ, ਉਹਦਾ ਪਲਾਂਟ, ਉਹ ਸਾਰਾ ਵਿਸ਼ਾ ਮੇਰੇ ਦਿਮਾਗ ਦੇ ਵਿੱਚ ਘੁੰਮਦਾ ਰਹਿੰਦਾ।
ਹੂੰ। ਹੂੰ।
ਜਦੋਂ ਕਹਾਣੀ ਮਤਲਬ ਮੈਂ ਉਹਨੂੰ ਕੰਪਲੀਟ ਕਰ ਲੈਂਦਾ, ਫਿਰ ਵੀ ਮੇਰੀ ਜੰਗ ਜਿਹੜੀ ਹੈਗੀ ਹੈ ਇੱਥੇ ਖਤਮ ਨਹੀਂ ਹੁੰਦੀ।
ਹੂੰ। ਹੂੰ।
ਫਿਰ ਮੈਂ ਉਹਦਾ ਆਲੋਚਨਾਤਮਕ ਅਧਿਐਨ ਕਰਵਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਅਗਰ ਉਹਦੇ ਵਿੱਚ ਕੁਛ ਸੋਧ ਕਰਨੀ ਚਾਹੀਏ ਤਾਂ ਆਪਾਂ ਕਰ ਸਕੀਏ।
ਜੀ। ਹੂੰ।
ਔਰ ਫਿਰ ਜਦੋਂ ਉੱਥੋਂ ਵੀ ਕਹਾਣੀ ਪਾਸ ਹੋ ਜਾਂਦੀ ਆ ਤਾਂ ਫਿਰ ਮੈਂ ਕੁਛ ਟਾਈਮ ਦੇ ਲਈ ਬੜਾ ਆਰਾਮ ਦੇ ਵਿੱਚ ਜਾਂਦਾ, ਫਿਰ ਉਸਦੇ ਬਾਰੇ ਸੋਚਦਾ।
ਹੂੰ। ਹੂੰ। ਜੀ।
ਜਦੋਂ ਸੋਚਦਾ ਤਾਂ ਫਿਰ ਮੈਂ ਮਤਲਬ ਇਹ ਮਹਿਸੂਸ ਕਰਦਾ ਕਿ ਮੈਂ ਇਸ ਕਹਾਣੀ ਨੂੰ ਪੰਜਾਬੀ ਸਾਹਿਤ ਦੇ ਨੂੰ ਦਿੱਤਾ ਹੈ, ਤਾਂ ਇਹਦਾ ਅੱਗੇ ਕੀ ਅਸਰ ਹੋਏਗਾ, ਕੀ ਇਹ ਸਮਾਜ ਨੂੰ ਬਦਲਣ ਦੇ ਵਿੱਚ ਸਹਾਈ ਹੋਊਗੀ ਜਾਂ ਸਮਾਜ ਨੂੰ ਕੁਛ ਦੇ ਸਕਦੀ ਆ।
ਹੂੰ। ਹੂੰ। ਹੂੰ।
ਜਦੋਂ ਮੈਂ ਉਸ ਵਿਸ਼ੇ 'ਤੇ ਉਹਦੇ ਦੁਬਾਰੇ ਮਤਲਬ ਦੁਬਾਰਾ ਉਹਦੇ 'ਤੇ ਵਾਚ ਆਊਟ ਉਹਨੂੰ ਕਰਦਾ ਕਹਾਣੀ ਨੂੰ, ਤਾਂ ਫਿਰ ਮੈਨੂੰ ਬੜਾ ਅੱਛਾ ਸਕੂਨ ਮਿਲਦਾ ਹੈ ਕਿ ਹਾਂ, ਮੈਂ ਕੁਛ ਨਾ ਕੁਛ ਸਾਹਿਤ ਨੂੰ, ਸਮਾਜ ਨੂੰ ਕੁਛ ਦੇਣ 'ਚ ਕਾਮਯਾਬ ਹੋਇਆ।
ਹੂੰ। ਜੀ। ਹੂੰ। ਅੱਛਾ, ਕਾਮਯਾਬ ਹੋਇਆ ਜੀ।
ਜੀ
ਅ, ਆਰਿਫ ਸਾਹਿਬ, ਅੱਜ ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਕਹਾਣੀ ਨੂੰ ਲੈ ਕੇ ਬਹੁਤ ਅੱਛੀ ਜਿਹੜੀ ਜਾਣਕਾਰੀ ਆ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ, ਆਪਣੇ ਅਨੁਭਵ ਸਾਂਝੇ ਕੀਤੇ। ਸੋ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ ਵਿੱਚ ਆਉਣ ਲਈ ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਜੀ ਜੀ। ਧੰਨਵਾਦ ਜੀ, thank you.